ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵੱਡੀ ਗਿਣਤੀ ਦੇ ਵਿੱਚ ਭਾਰਤੀ ਵਿਦੇਸ਼ਾਂ ਦਾ ਰੁਖ ਕਰਦੇ ਨੇ। ਖਾਸ ਕਰ ਪੰਜਾਬੀਆਂ ਵਾਸਤੇ ਤੇ ਹੋਰਨਾਂ ਭਾਰਤੀਆਂ ਵਾਸਤੇ ਕੈਨੇਡਾ ਉਹਨਾਂ ਦੀ ਪਸੰਦੀਦਾ ਥਾਂ ਬਣਿਆ ਹੋਇਆ ਹੈ, ਜਿੱਥੇ ਰੋਜ਼ਗਾਰ ਦੀ ਤਲਾਸ਼ ਕੀਤੀ ਜਾਂਦੀ ਹੈ, ਜਿੱਥੇ ਜਾ ਕੇ ਉਹ ਆਪਣੀ ਪੜ੍ਹਾਈ ਮੁਕੰਮਲ ਕਰਦੇ ਨੇ ਤੇ ਫਿਰ ਉੱਥੇ ਸਥਾਪਿਤ ਹੋਣ ਦੀ ਕੋਸ਼ਿਸ਼ ਕਰਦੇ ਨੇ। ਪਰ ਹੁਣ ਕੈਨੇਡਾ ਦੇ ਵਿੱਚ ਵੀ ਸਖਤੀ ਸ਼ੁਰੂ ਹੋ ਗਈ ਹੈ। ਕੈਨੇਡਾ ਦੇ ਵਿੱਚ 30,000 ਲੋਕਾਂ ਦੀ ਅਜਿਹਿਆਂ ਦੀ ਸ਼ਨਾਖਤ ਕੀਤੀ ਗਈ ਹੈ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਹੈ, ਜਿਨ੍ਹਾਂ ਦੀਆਂ ਰਾਜਸੀ ਸ਼ਰਨ ਵਾਲੀਆਂ ਅਰਜ਼ੀਆਂ ਬਹੁਤ ਗਿਣਤੀ ਦੀਆਂ ਰੱਦ ਹੋ ਚੁੱਕੀਆਂ ਨੇ। ਉਹਨਾਂ ਦੇ ਉੱਤੇ ਹੁਣ ਡਿਪੋਰਟੇਸ਼ਨ ਦੀ ਤਲਵਾਰ ਲਮਕ ਚੁੱਕੀ ਹੈ ਤੇ ਨਾਲ ਹੀ ਏਜੰਸੀਆਂ ਵੱਲੋਂ ਲਗਾਤਾਰ ਉਹਨਾਂ ਨੂੰ ਫੜਨ ਵਾਸਤੇ, ਕਾਬੂ ਕਰਨ ਵਾਸਤੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਕੈਨੇਡਾ ਬਾਰਡਰ ਸਰਵਿਸ ਏਜੰਸੀ ਹੈ, CBSA ਕਿਹਾ ਜਾਂਦਾ ਹੈ, ਇਹਨਾਂ ਨੇ ਕੁਝ ਕੁ ਲੋਕਾਂ ਦੀ ਸ਼ਨਾਖਤ ਕੀਤੀ ਸੀਗੀ ਤੇ ਇਹਨਾਂ ਨੇ 30,000 ਤੋਂ ਵੱਧ ਵਾਰੰਟ ਹਾਸਲ ਕੀਤੇ ਸੀਗੇ ਕਿ ਜਿਨ੍ਹਾਂ ਲੋਕਾਂ ਦੇ ਉੱਤੇ ਕੋਈ ਨਾ ਕੋਈ ਅਪਰਾਧਕ ਮਾਮਲਾ ਹੈ, ਜਿਹੜੇ ਕਿਸੇ ਵੱਖਰੇ ਵੀਜ਼ੇ ਤੇ ਆਏ ਸੀ, ਵੀਜ਼ਾ ਦੀ ਮਿਆਦ ਖਤਮ ਹੋ ਚੁੱਕੀ ਹੈ, ਸਟੱਡੀ ਵੀਜ਼ੇ ਤੇ ਆਏ ਸੀ ਤਾਂ ਉਹ ਵੀ ਖਤਮ ਹੋ ਚੁੱਕਿਆ ਹੈ। ਤੇ ਇਸ ਤੋਂ ਇਲਾਵਾ ਕੁਝ ਕੁ ਜਿਹੜੇ ਅਪਰਾਧਕ ਬਿਰਤੀ ਵਾਲੇ ਲੋਕ ਨੇ, ਅਪਰਾਧਕ ਸਰਗਰਮੀਆਂ ਦੇ ਵਿੱਚ ਪਾਏ ਗਏ ਸੀ, ਉਹਨਾਂ ਨੂੰ ਡਿਪੋਰਟ ਕੀਤਾ ਜਾਣਾ ਹੈ। 30,000 ਨੇ। ਤੇ ਇਹਦੇ ਵਿੱਚ ਜੇਕਰ ਗੱਲ ਕਰੀਏ ਤਾਂ ਸਭ ਤੋਂ ਵੱਧ ਭਾਰਤੀ ਨੇ ਤੇ ਭਾਰਤੀਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਪੰਜਾਬੀ ਨੇ, ਜਿਨ੍ਹਾਂ ਦੇ ਉੱਤੇ ਡਿਪੋਰਟ ਦੀ ਤਲਵਾਰ ਲਮਕ ਗਈ ਹੈ, ਤੇ ਦੂਜੇ ਨੰਬਰ ਦੇ ਉੱਤੇ ਗੁਜਰਾਤੀ ਨੌਜਵਾਨ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। 30,000 ਦਾ ਇਹ ਅੰਕੜਾ ਹੈ ਜਿਹਦੇ ਤਹਿਤ ਹੁਣ ਫੜੋ ਫੜੀ ਵਾਲਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ 30,000 ਵਾਰੰਟਾਂ ਵਾਲੀਆਂ ਜਿਹੜੀਆਂ ਅਰਜ਼ੀਆਂ ਸੀਗੀਆਂ, ਉਹ ਸੂਚੀ ਸੀਗੀ, ਉਹਦੇ ਵਿੱਚੋਂ 88% ਜਿਹੜੇ ਸੀਗੇ ਉਹਨਾਂ ਨੇ ਆਪਣੀਆਂ ਜਿਹੜੀਆਂ ਅਰਜ਼ੀਆਂ ਲਗਾਈਆਂ ਹੋਣਗੀਆਂ ਰਾਜਸੀ ਸ਼ਰਨ ਵਾਸਤੇ, ਉਹ ਰੱਦ ਹੋ ਗਈਆਂ ਸੀ। ਯਾਨੀ 100 ਦੇ ਵਿੱਚੋਂ 88% ਅਰਜ਼ੀਆਂ ਰੱਦ ਹੋ ਗਈਆਂ ਸੀ। ਇਸ ਕਰਕੇ ਹੁਣ ਇਹਨਾਂ ਨੂੰ ਵਾਪਸ ਭੇਜਿਆ ਜਾਣਾ ਹੈ। ਇਹਦੇ ਨਾਲ ਇੱਕ ਹੋਰ ਗੱਲ ਵੀ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੇ ਨਾਲ ਡਿਪੋਰਟ ਹੋਣਗੇ, ਉਹ ਦੁਬਾਰਾ ਕੈਨੇਡਾ ਦੀ ਫਾਈਲ ਲਗਾ ਸਕਣਗੇ ਜਾਂ ਨਹੀਂ, ਇਹਦੇ ਬਾਰੇ ਵੀ ਕੁਝ ਕੁ ਤੱਥ ਸਾਹਮਣੇ ਆ ਰਹੇ ਨੇ। ਕਹਿੰਦੇ ਜੇਕਰ ਉਹ ਦੁਬਾਰਾ ਵੀਜ਼ਾ ਅਪਲਾਈ ਕਰਦੇ ਨੇ ਤਾਂ ਉਹਨਾਂ ਨੂੰ ਉਹ ਖਰਚਾ ਵੀ ਭਰਨਾ ਪਵੇਗਾ ਜਿਹੜਾ ਖਰਚਾ ਕੈਨੇਡਾ ਸਰਕਾਰ ਨੇ ਉਹਨਾਂ ਤੇ ਕੀਤਾ ਹੈ, ਉਹਨਾਂ ਨੂੰ ਵਾਪਸ ਭੇਜਣ ਦੇ ਲਈ, ਉਹਨਾਂ ਨੂੰ ਫੜੋ ਫੜੀ ਵਾਸਤੇ ਜਾਂ ਉਹਨਾਂ ਦੇ ਉੱਤੇ ਕਾਰਵਾਈ ਕਰਨ ਵਾਸਤੇ। ਤਾਂ ਇਹ ਤਕਰੀਬਨ ਜਿਹੜਾ ਖਰਚਾ ਹੈ ਇਹ $3800 ਦਾ ਬਣਦਾ ਹੈ, ਉਹਦਾ ਭੁਗਤਾਨ ਕਰਨਾ ਪਵੇਗਾ। ਤੇ ਇਸ ਤੋਂ ਇਲਾਵਾ ਜੇਕਰ ਕੈਨੇਡਾ ਦੀ ਸਰਕਾਰ ਇਹਨਾਂ ਦੇ ਵਿੱਚੋਂ ਕਿਸੇ ਵੀ ਵਿਅਕਤੀ ਨੂੰ ਖਾਸ ਸਹੂਲਤ ਦੇ ਰਾਹੀਂ ਵਿਸ਼ੇਸ਼ ਤਰ੍ਹਾਂ ਦੇ ਨਾਲ ਐਸਕੌਰਟ ਕਰਕੇ ਭੇਜਦੀ ਹੈ ਜਾਂ ਕਿਸੇ ਵੀ ਤਰੀਕੇ ਨਾਲ, ਜਿਵੇਂ ਅਮਰੀਕਾ ਤੋਂ ਜਹਾਜ਼ ਵਗੈਰਾ ਆਉਂਦੇ ਰਹੇ ਨੇ ਸਪੈਸ਼ਲ, ਤਾਂ ਉਹਨਾਂ ਨੂੰ ਜੇਕਰ ਦੁਬਾਰਾ ਅਰਜ਼ੀ ਲਾਉਣੀ ਪੈਂਦੀ ਹੈ ਤਾਂ ਉਹਨਾਂ ਨੂੰ $12,800 ਭਰਨੇ ਪੈਣਗੇ। ਤੇ ਇਹ ਵੀ ਇੱਕ ਦੱਸਿਆ ਜਾ ਰਿਹਾ ਹੈ ਕਿ ਜੇਕਰ ਵੀਜ਼ਾ ਫਾਈਲ ਰਿਜੈਕਟ ਹੁੰਦੀ ਹੈ ਤਾਂ ਫੀਸ ਜਿਹੜੀ ਭਰੀ ਹੋਈ ਹੈ, ਇਹ ਹਰਜ਼ਾਨਾ ਭਰਿਆ ਹੋਇਆ ਹੈ, ਉਹ ਕਿਸੇ ਵੀ ਕੀਮਤ ਦੇ ਉੱਤੇ ਵਾਪਸ ਨਹੀਂ ਕੀਤਾ ਜਾਵੇਗਾ। ਯਾਨੀ ਕਿ ਇੱਕ ਪਾਸੇ ਡਿਪੋਰਟੇਸ਼ਨ, ਦੂਜੇ ਪਾਸੇ ਜੇਕਰ ਉਹ ਬੰਦਾ ਅਪਲਾਈ ਕਰਦਾ ਦੁਬਾਰਾ ਤਾਂ ਉਹਨੂੰ ਇਹ ਮੋਟੀ ਰਕਮ ਵੀ ਅਦਾ ਕਰਨੀ ਪਵੇਗੀ। ਤਾਂ ਦੱਸ ਦਈਏ ਕਿ ਰਾਜਸੀ ਪਨਾਹ ਲੈਂਦੇ ਨੇ ਲੋਕ, ਉੱਥੇ ਜਾ ਕੇ ਅਰਜ਼ੀ ਲਗਾ ਦਿੰਦੇ ਨੇ ਕਿ ਸਾਨੂੰ ਰਾਜਸੀ ਪਨਾਹ ਦਿੱਤੀ ਜਾਵੇ, ਸਾਨੂੰ ਆਪਣੇ ਦੇਸ਼ ਦੇ ਵਿੱਚ ਕਿਤੇ ਖਤਰਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਅਰਜ਼ੀਆਂ ਵਿਚਾਰੀਆਂ ਜਾਂਦੀਆਂ ਨੇ। ਪਰ ਇਹਨਾਂ ਦਾ ਜਿਹੜਾ ਬੈਕਲੌਗ ਕਾਫੀ ਬਣ ਗਿਆ ਸੀਗਾ। 2019 ਦੇ ਵਿੱਚ ਜੋ ਅੰਕੜੇ ਸੀਗੇ ਉਹਦੇ ਨਾਲੋਂ ਇਹ ਬਹੁਤ ਜ਼ਿਆਦਾ ਪਾਈਆਂ ਗਈਆਂ ਨੇ ਇਹ ਅਰਜ਼ੀਆਂ। ਇਹਨਾਂ ਦਾ ਨਿਬੇੜਾ ਕੀਤਾ ਜਾ ਰਿਹਾ ਹੈ ਤੇ ਇਹਨਾਂ ਅਰਜ਼ੀਆਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਿਕਾਰਡ ਤੋੜ ਦਿੱਤੇ ਨੇ। ਤੇ ਇਹਦੇ ਵਿੱਚ 2024 ਦੇ ਦੌਰਾਨ 20,000 ਤੋਂ ਵੱਧ ਜਿਹੜੀਆਂ ਅਰਜ਼ੀਆਂ ਪਹੁੰਚੀਆਂ ਸੀਗੀਆਂ, ਜਿਨ੍ਹਾਂ ਦਾ ਨਿਬੇੜਾ ਜਲਦ ਤੋਂ ਜਲਦ ਕੀਤਾ ਜਾ ਰਿਹਾ ਹੈ ਤਾਂ ਜੋ ਜਿਹਨੂੰ ਰਾਜਸੀ ਪਨਾਹ ਮਿਲਣੀ ਹੈ, ਸ਼ਰਨ ਮਿਲਣੀ ਹੈ, ਉਹਨੂੰ ਦਿੱਤੀ ਜਾਵੇ ਤੇ ਬਾਕੀਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ। ਤੁਹਾਨੂੰ ਯਾਦ ਹੋਵੇਗਾ ਕਿ ਅਮਰੀਕਾ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਏ ਪ੍ਰਵਾਸੀਆਂ ਨੂੰ ਵਾਪਸ ਮੋੜਿਆ ਸੀਗਾ। 3 ਜਹਾਜ਼ ਅੰਮ੍ਰਿਤਸਰ ਪਹੁੰਚੇ ਸੀ, ਡੇਟਸ ਵੱਖ-ਵੱਖ ਸੀਗੀਆਂ, ਤਾਂ ਉਹਦੇ ਵਿੱਚ ਕਈਆਂ ਨੂੰ ਡਿਪੋਰਟ ਕੀਤਾ ਗਿਆ, ਕਈਆਂ ਦੇ ਸੁਪਨੇ ਟੁੱਟੇ, ਕਈਆਂ ਨੇ ਆਪਣੇ ਘਰ ਗਹਿਣੇ ਕੀਤੇ, ਕਈਆਂ ਨੇ ਘਰ ਜ਼ਮੀਨਾਂ ਜਾਇਦਾਦਾਂ ਵੇਚੀਆਂ, ਲੋਨ ਲਏ ਤੇ ਫਿਰ ਕਿਤੇ ਬਾਹਰ ਗਏ ਸੀ, ਪਰ 1-2 ਮਹੀਨੇ ਦੇ ਬਾਅਦ ਹੀ ਉੱਥੇ ਜਾ ਕੇ ਫੜੇ ਗਏ ਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਕਈ ਤਾਂ ਮੌਕੇ ਤੇ ਹੀ ਗ੍ਰਿਫਤਾਰ ਹੋ ਗਏ ਸੀ। ਹੁਣ ਵੀ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਨੇ ਵੀ ਕਈ ਲੋਕਾਂ ਨੂੰ ਡਿਟੇਨ ਕੀਤਾ ਹੋਇਆ, ਜਿਨ੍ਹਾਂ ਨੂੰ ਵਾਪਸ ਭੇਜਣ ਦੀ ਤਿਆਰੀ ਹੈ ਤੇ ਨਾਲ ਹੀ ਕਿਹਾ ਸੀਗਾ ਜਿਹੜਾ ਕੋਈ ਰਹਿਣਾ ਚਾਹੁੰਦਾ ਤਾਂ ਉਹਨੂੰ ਜਿਹੜੇ ਡਾਲਰਸ ਦੇ ਹਿਸਾਬ ਦੇ ਨਾਲ ਰੋਜ਼ਾਨਾ ਦੀ ਇੱਕ ਫੀਸ ਪੇ ਕਰਨੀ ਪਵੇਗੀ ਜਦੋਂ ਤੱਕ ਉਹ ਆਪਣੀ ਕੋਈ ਕਾਗਜ਼ੀ ਕਾਰਵਾਈ ਕਰਵਾ ਰਿਹਾ, ਨਹੀਂ ਤਾਂ ਉਹਨੂੰ ਫਿਰ ਵਾਪਸ ਭੇਜਿਆ ਜਾਵੇਗਾ। ਤੇ ਹੁਣ ਕੈਨੇਡਾ ਦੇ ਵਿੱਚ ਵੀ ਇਹ ਜਿਹੜਾ ਵਿਭਾਗ ਹੈ ਇਸ ਦੇ ਨਾਲ ਸੰਬੰਧਿਤ ਕੈਨੇਡਾ ਦਾ ਬਾਰਡਰ ਸਰਵਿਸਿਜ਼ ਦਾ, ਉਹਨਾਂ ਨੇ ਐਕਟਿਵਨੈਸ ਦਿਖਾ ਦਿੱਤੀ ਹੈ। ਕੈਨੇਡਾ ਦੇ ਵਿੱਚ ਸਰਕਾਰ ਬਦਲੀ ਹੈ, ਸਰਕਾਰ ਉਸੇ ਪਾਰਟੀ ਦੀ ਹੈ, ਪਰ ਇੱਕ ਤਾਂ ਪ੍ਰਧਾਨ ਮੰਤਰੀ ਸਾਹਿਬ ਬਦਲ ਚੁੱਕੇ ਨੇ ਤੇ ਉਹ ਵੀ ਥੋੜੀ ਬਹੁਤੀ ਸਖਤੀ ਕਰਦੇ ਨਜ਼ਰ ਆ ਰਹੇ ਨੇ ਮਾਰਕ ਕਾਰਨੇ। ਤੇ ਜਿਸ ਤਰ੍ਹਾਂ ਦੇ ਨਾਲ ਕੋਈ ਵੀ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਤਾਂ ਉਹਦੇ ਉੱਤੇ ਹੁਣ ਸਖਤੀ ਹੋਣੀ ਲਾਜ਼ਮੀ ਹੈ। 30,000 ਦੀ ਜਿਹੜੀ ਸੂਚੀ ਹੈ ਉਹ ਤਾਂ ਕਾਫੀ ਚਰਚਾ ਦੇ ਵਿੱਚ ਆਈ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਕਿੰਨੇ ਕੁ ਲੋਕ ਡਿਪੋਰਟ ਹੁੰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।